ਨਾਨਕ ਦੇਵ ਪਾਤਸ਼ਾਹ ਜੀ ਜਿਹਨੂੰ ਵੀ ਮਿਲੇ ਆ, ਸਰਮੌਰ ਨੂੰ ਮਿਲੇ ਆ, ਚਾਹੇ ਠੱਗਾਂ ਦਾ ਹੋਏ, ਚਾਹੇ ਜਾਦੂਗਰਾਂ ਦਾ ਹੋਏ ਤੇ ਚਾਹੇ ਚੋਰਾਂ ਦਾ ਹੋਏ। ਸਤਿਗੁਰੂ ਜੀ ਭੂਮੀਆਂ ਚੋਰ ਨੂੰ ਮਿਲੇ, ਆਖਿਆ ਭੂਮੀਆਂ ਕਿਸ ਪਾਸੇ ਪਿਆ ਹੋਇਆ, ਛੱਡ ਚੋਰੀ ਚਕਾਰੀ, ਧਰਮ ਦੀ ਕਿਰਤ ਕਰ, ਦਰਗਾਹ ਵਿੱਚ ਲੇਖਾ ਦੇਣਾ ਪੈਣਾ। ਕਹਿਣ ਲੱਗਾ ਸਤਿਗੁਰੂ ਆਦ ਜਗਾਦੀ ਚੋਰ ਐ, ਆਦ ਜਗਾਦੀ ਤੇ ਮਸਾਂ 10 ਨੰਬਰੀ ਇਹ ਬਦਮਾਸ਼ਾਂ ਵਿੱਚ ਨਾ ਆ, ਜੇ ਹੁਣ ਚੋਰੀ ਛੱਡ ਬੈਠੇ ਤੇ ਕੰਮ ਕੀ ਕਰਾਂਗੇ? ਸਤਿਗੁਰੂ ਜੀ ਨੇ ਆਖਿਆ ਫਿਰ ਚੋਰੀ ਨਾ ਛੱਡ, ਤਿੰਨ ਬਚਨ ਮੰਨ ਲੈ। ਹਜ਼ੂਰ ਦੇ ਚਰਨਾਂ ਵਿੱਚ ਭੂਮੀਆਂ ਚੋਰ ਬੈਠਾ ਕਹਿਣ ਲੱਗਾ ਸਤਿਗੁਰੂ ਕਰੋ ਹੁਕਮ, ਕੀ ਕਹਿੰਦੇ ਹੋ? ਹਜ਼ੂਰ ਨੇ ਆਖਿਆ ਸਭ ਤੋਂ ਪਹਿਲੀ ਇਹ ਗੱਲ, ਝੂਠ ਨਹੀਂ ਬੋਲਣਾ, ਸਦਾ ਸੱਚ ਬੋਲਣਾ ਹੈ। ਕਹਿਣ ਲੱਗਾ ਸਤਿਗੁਰੂ ਗੱਲ ਤੇ ਥੋੜੀ ਜਿਹੀ ਔਖੀ ਹੈ, ਚਲੋ ਮੰਨ ਲੈਂਦੇ ਹਾਂ। ਸਤਿਗੁਰੂ ਜੀ ਕਰੋ ਦੂਜਾ ਹੁਕਮ, ਕੀ ਕਰਦੇ ਹੋ? ਹਜ਼ੂਰ ਨੇ ਆਖਿਆ ਇਹ ਗੱਲ ਕਿ ਜਦੋਂ ਕਿਸੇ ਦਾ ਨਮਕ ਖਾ ਲਈਏ ਉਹਦੀ ਹਰਾਮੀ ਨਹੀਂ ਕਰਨੀ, ਨਮਕ ਹਰਾਮੀ ਨਹੀਂ ਕਰਨੀ, ਹਲਾਲੀ ਕਰਨੀ ਹੈ। ਸਤਿਗੁਰੂ ਜੀ ਕਰਨੀਆਂ ਤੇ ਚੋਰੀਆਂ ਹੈ, ਮਾਰਨੀਆਂ ਤੇ ਧਾੜੇ ਹੈ, ਲਾਉਣੀਆਂ ਤੇ ਸੰਨਾਂ ਹੈ, ਲੋਕਾਂ ਨੇ ਕਿਹੜੇ ਮੇਰੀ ਵਾਸਤੇ ਰੋਟੀ ਤਿਆਰ ਕੀਤੀ ਹੋਣੀ ਹੈ। ਚਲੋ ਇਹ ਵੀ ਗੱਲ ਮੰਨ ਲੈਂਦੇ ਆ। ਤੀਜਾ ਉਪਦੇਸ਼ ਦਿਓ, ਕੀ ਦਿੰਦੇ ਹੋ? ਹਜ਼ੂਰ ਨੇ ਆਖਿਆ ਤੀਜੀ ਇਹ ਗੱਲ, ਜਿਹਦੇ ਕਿਸੇ ਉੱਪਰ ਜ਼ੁਲਮ ਹੁੰਦਾ ਹੋਵੇ ਉੱਥੇ ਹਾ ਦਾ ਨਾਰਾ ਮਾਰਨਾ ਹੈ। ਹਜ਼ੂਰ ਕਹਿਣ ਲੱਗੇ ਭੂਮੀਆਂ ਚੋਰ ਕਿਸੇ ਉੱਤੇ ਤਸ਼ੱਦਦ ਹੁੰਦਾ ਹੋਵੇ ਉੱਥੇ ਜ਼ਰੂਰ ਬੋਲਣਾ ਹੈ ਆਪਣੀ ਜ਼ਬਾਨ ਤੋਂ। ਕਹਿਣ ਲੱਗਾ ਸਤਿਗੁਰੂ ਜ਼ੁਲਮ ਹਰ ਰੋਜ਼ ਹੋਣੇ ਹੈ, ਗੱਲ ਤੇ ਔਖੀ ਹੈ, ਤੁਸੀਂ ਕਹਿ ਰਹੇ ਹੁਣ ਮੰਨਣੀ ਪਵੇਗੀ, ਨਾਲ ਦਿਆਂ ਨੇ ਸੰਨਾਂ ਲਾਉਣੀਆਂ, ਚੋਰੀਆਂ ਕਰਨੀਆਂ ਤੇ ਰੋਜ਼ ਡਾਂਗ ਫਿਰਨੀ ਹੈ, ਕਿੱਥੇ ਕਿੱਥੇ ਹਾ ਦਾ ਨਾਰਾ ਮਾਰਾਂਗੇ। ਹਜ਼ੂਰ ਨੇ ਆਖਿਆ ਇਹ ਤੇਰੇ ਮਨ ਦੀ ਇੱਛਾ ਹੈ। ਆਖਰ ਸਤਿਗੁਰੂ ਜੀ ਦੀ ਗੱਲ ਪੂਰੀ ਹੋਣੀ ਹੈ ਨਾ। ਕਿਵੇਂ ਜੀਵਨ ਬਦਲਿਆ ਹਜ਼ੂਰ ਦੇ ਚਰਨਾਂ ਵਿੱਚ ਆਉਣ ਦੇ ਨਾਲ ਉਹਨਾਂ ਲੋਕਾਂ ਦਾ। ਹਜ਼ੂਰ ਦੇ ਨਾਲ ਉਪਦੇਸ਼ ਸਾਂਝੇ ਕਰਨ ਤੋਂ ਪਿੱਛੋਂ ਚਲੇ ਗਏ ਹਜ਼ੂਰ ਅਗਾਂਹ ਦੁਨੀਆ ਨੂੰ ਤਾਰਨ ਵਾਸਤੇ। ਤੇ ਭੂਮੀਏ ਚੋਰ ਦੇ ਮਨ ਵਿੱਚ ਖਿਆਲ ਆਇਆ ਜੇ ਹੁਣ ਸੰਨ ਲਾਉਣੀ ਹੈ ਕੋਈ ਲੈਂਡਲਾਰਡ ਬੰਦਾ ਲੁੱਟਣਾ ਚਾਹੀਦਾ ਹੈ। ਚਲਾ ਗਿਆ ਰਾਜ ਮਹਿਲਾਂ ਵਿੱਚ ਸੰਨ ਲਾਉਣ ਵਾਸਤੇ। ਇਹਨੇ ਕੁੱਲੇ ਵਾਲੀ ਪੱਗ ਸਿਰ ਤੇ ਰੱਖੀ, ਹੱਥ ਵਿੱਚ ਖੁੰਡੀ, ਤਿੱਲੇਦਾਰ ਜੁੱਤੀ ਤੇ ਚਲਾ ਗਿਆ ਦਹਲੀਜ਼ ਉੱਪਰ। ਦਰਬਾਨ ਖਲੋਤਾ ਹੋਇਆ ਦਰਵਾਜ਼ੇ ਦੇ ਉੱਤੇ। ਭੂਮੀਏ ਚੋਰ ਨੇ ਜਾ ਕੇ ਦਰਵਾਜ਼ਾ ਖੋਲਣ ਵਾਸਤੇ ਆਖਿਆ ਦਰਬਾਨ ਨੂੰ, ਤੇ ਉਸ ਚੌਕੀਦਾਰ ਨੇ ਆਖਿਆ ਕੌਣ ਹੋ, ਕਿਸ ਕਾਰਜ ਵਾਸਤੇ ਆਏ ਹੋ, ਇੰਨੀ ਰਾਤ ਚਲੀ ਗਈ ਹੈ, ਕੌਣ ਲੋਕ ਹੋ? ਭੂਮੀਏ ਚੋਰ ਨੇ ਆਖਿਆ ਹਜ਼ੂਰ ਨੇ ਉਪਦੇਸ਼ ਦਿੱਤਾ ਕਿ ਝੂਠ ਨਹੀਂ ਬੋਲਣਾ, ਹੁਣ ਸੱਚ ਦੱਸਣਾ ਪੈਣਾ। ਕਹਿਣ ਲੱਗਾ ਚੋਰੀ ਕਰਨ ਵਾਸਤੇ ਆਏ ਆ, ਹੋਰ ਅੱਧੀ ਰਾਤ ਅਸਾਂ ਕੀ ਕਰਨਾ, ਦਰਵਾਜ਼ਾ ਖੋਲੋ, ਚੋਰੀ ਕਰਨੀ, ਸੰਨ ਲਾਉਣ ਆਏ ਆ। ਦਰਬਾਨ ਦੇ ਮਨ ਦੇ ਵਿੱਚ ਖਿਆਲ ਆਏ ਜਾਪਦਾ ਨਹੀਂ ਇਹ ਚੋਰ ਹੋਵੇਗਾ ਮਨੁੱਖ, ਕੁੱਲੇ ਵਾਲੀ ਪੱਗ ਹੈ, ਤਿੱਲੇਦਾਰ ਜੁੱਤੀ, ਹੱਥ ਵਿੱਚ ਖੁੰਡੀ ਹੈ, ਜਾਪਦਾ ਕਿਸੇ ਰਾਜਕੁਮਾਰ ਨੇ, ਰਾਜਕੁਮਾਰ ਆਇਆ ਕਿਸੇ ਰਾਜ ਦਰਬਾਰ ਵੱਲੋਂ, ਇਹ ਨਾ ਹੋਵੇ ਸਵੇਰੇ ਨੌਕਰੀ ਤੋਂ ਬਰਖਾਸਤ ਕਰਵਾਉਂਦਾ ਹੋਵੇ। ਉਹਨੇ ਦਰਵਾਜ਼ਾ ਖੋਲ ਦਿੱਤਾ, ਭੂਮੀਆਂ ਚੋਰ ਅੰਦਰ ਚਲਾ ਗਿਆ। ਔਰ ਜਦੋਂ ਗਿਆ ਸਾਰਾ ਮਾਲ ਅਸਬਾਬ ਬੰਨ ਲਿਆ।
ਫਿਰ ਮਨ ਵਿੱਚ ਆਇਆ, ਵੇਖੀਏ ਸਹੀ ਰਾਜੇ ਲੋਕ ਖਾਂਦੇ ਕੀ ਹੈ। ਸਭ ਤੋਂ ਪਹਿਲਾਂ ਬਾਵਰਚੀ ਖਾਨੇ ਵਿੱਚ, ਭਾਵ ਰਸੋਈ ਵਿੱਚ ਗਿਆ। ਉੱਥੇ ਚੂਰਨ ਵਾਲੀ ਡੱਬੀ ਨੂੰ ਖੋਲ ਕੇ ਚੱਕ ਬੈਠਾ, ਵਿੱਚ ਨਮਕ ਸੀ। ਮਨ ਵਿੱਚ ਖਿਆਲ ਆਇਆ, ਬਾਬੇ ਦੇ ਨਾਲ ਵਚਨ ਕੀਤਾ ਹੈ, ਬਾਬੇ ਨੂੰ ਜ਼ੁਬਾਨ ਦਿੱਤੀ ਹੈ, ਵਾਅਦਾ ਕੀਤਾ ਕਿ ਨਮਕ ਹਰਾਮੀ ਨਹੀਂ ਕਰਨੀ, ਰਾਜੇ ਦਾ ਲੂਣ ਖਾ ਰਿਹਾ। ਸਾਰੀਆਂ ਪੰਡਾਂ ਬੱਝੀਆਂ ਬਝਾਈਆਂ ਛੱਡ ਕੇ ਭੂਮੀਆਂ ਚੋਰ ਮਹਿਲਾਂ ਚੋਂ ਵਾਪਸ ਆ ਗਿਆ। ਆਖਰ ਸਵੇਰ ਹੋਈ, ਰਾਜ ਦਰਬਾਰ ਲੱਗਾ, ਆਏ ਮੰਤਰੀ ਥਾਂ ਪਰ ਥਾਂ ਬੈਠੇ ਹੋਏ ਐ। ਪਤਾ ਲੱਗਾ ਰਾਜੇ ਨੂੰ ਕਿ ਰਾਤ ਮਹਿਲਾਂ ਵਿੱਚ ਕੋਈ ਆਇਆ ਸੰਨ ਲਾਉਣ ਵਾਸਤੇ, ਸਾਰਾ ਕੁਝ ਬੱਝਾ ਬਝਾਇਆ ਛੱਡ ਕੇ ਵਾਪਸ ਚਲਾ ਗਿਆ, ਪਤਾ ਤੇ ਕਰੀਏ ਕੌਣ ਆਇਆ। ਇਹਨੇ ਆਪਣੇ ਇਲਾਕੇ ਦੇ ਵਿੱਚ ਜਿੰਨੇ ਵੀ 10 ਨੰਬਰੀਏ ਬਦਮਾਸ਼ ਸਨ ਇਕੱਠੇ ਕਰ ਲਏ, ਉਹਨਾਂ ਨੂੰ ਡਾਂਗ ਫੇਰਨੀ ਸ਼ੁਰੂ ਕੀਤੀ ਤੇ ਆਖਿਆ, ਤੁਹਾਡੇ ਹੱਡਾਂ ਵਿੱਚੋਂ ਚੋਰ ਕੱਢਣਾ, ਰਾਤ ਜਿਹੜਾ ਆਇਆ ਤੇ ਸਭ ਕੁਝ ਛੱਡ ਕੇ ਚਲਾ ਗਿਆ। ਭੂਮੀਆਂ ਚੋਰ ਵੀ ਬਾਜ਼ਾਰਾਂ ਵਿੱਚ ਟਹਿਲਦਾ ਫਿਰੇ। ਆਖਰ ਭੂਮੀਆਂ ਕੋਲ ਆਇਆ, ਕਹਿਣ ਲੱਗਾ, ਰਾਜਾ ਇਹਨਾਂ ਲੋਕਾਂ ਨੂੰ ਕਿਉਂ ਬੰਦਾ? ਰਾਜੇ ਨੇ ਆਖਿਆ, ਇਹ ਲੋਕ ਉਹ ਹੈ ਜਿਨ੍ਹਾਂ ਨੇ ਰਾਤ ਸੰਨ ਲਾਈ ਤੇ ਹੁਣ ਮੰਨਦੇ ਨਹੀਂ। ਭੂਮੀਆਂ ਨੇ ਆਖਿਆ, ਛੱਡ ਦੇ ਇਹਨਾਂ ਸਾਰਿਆਂ ਨੂੰ, ਤੇਰਾ ਚੋਰ ਮੈਂ ਆ, ਮੇਰੇ ਨਾਲ ਗੱਲ ਕਰ। ਰਾਜੇ ਨੇ ਆਖਿਆ, ਭੂਮੀਆਂ ਜੇ ਇਸ ਇਲਾਕੇ ਵਿੱਚੋਂ ਤੂੰ ਲੰਘ ਜਾਵੇਂ ਕਾਲ ਪੈ ਜਾਂਦਾ ਹੈ, ਰਾਤ ਮੇਰੇ ਮਹਿਲਾਂ ਵਿੱਚ ਆਇਆ ਤੇ ਕੁਝ ਵੀ ਲੈ ਕੇ ਨਹੀਂ ਗਿਆ, ਪੰਡਾਂ ਬੱਝੀਆਂ ਬਝਾਈਆਂ ਛੱਡ ਗਿਆ, ਕਹਾਣੀ ਬਣੀ ਗਈ। ਭੂਮੀਆਂ ਚੋਰ ਨੇ ਆਖਿਆ, ਮੈਂ ਹਜ਼ੂਰ ਦੇ ਚਰਨਾਂ ਵਿੱਚ ਬਹਿ ਕੇ ਤਿੰਨ ਹੀ ਗੱਲਾਂ ਮੰਨੀਆਂ ਤੇ ਜ਼ਿੰਦਗੀ ਬਦਲ ਦਿੱਤੀ ਹਜ਼ੂਰ ਨੇ। ਜਿਹੜੇ ਲੋਕ ਜਨਮਾਂ ਜਮਾਂਦਰਾਂ ਦੇ ਚੋਰ ਸਨ, ਜਿਨ੍ਹਾਂ ਦੇ ਜੀਵਨ ਵਿੱਚ ਗੱਲ ਹੀ ਇਹ ਸੀ ਕਿ ਠੱਗੀਆਂ ਮਾਰਨੀਆਂ, ਹਜ਼ੂਰ ਦੇ ਦਰਸ਼ਨ ਹੀ ਕਰ ਲਏ ਉਹਨਾਂ ਲੋਕਾਂ ਨੇ ਤੇ ਆਪਣਾ ਜੰਮਣ ਮਰਨ ਹੀ ਸਵਾਰ ਲਿਆ। ਰਾਜਾ ਚਰਨੀ ਡਿੱਗ ਪਿਆ ਭੂਮੀਏ ਦੇ, ਇੱਕ ਵਾਰ ਉਸ ਹਜ਼ੂਰ ਦੇ ਮੈਨੂੰ ਵੀ ਦਰਸ਼ਨ ਕਰਵਾ ਦੇ। ਐਡਾ ਉੱਚਾ ਸੁੱਚਾ ਜੀਵਨ ਹੈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਦਰਸ਼ਨ ਹੀ ਹਿਰਦੇ ਤੋਂ ਕਰ ਲਏ ਪਰਮੇਸ਼ਰ ਦੇ, ਉਹਨਾਂ ਲੋਕਾਂ ਨੇ ਜਨਮ ਹੀ ਸਵਾਰ ਲਿਆ ਦਾਈ ਦੌਲਤਾਂ ਵਰਗੀਆਂ ਨੇ। ਆਓ ਉਸ।